ਇਹ ਕਹਿੰਦੇ ਵੀ ਤੁਹਾਡੇ ਕੋਲ ਤੁਰਿਆ ਵੀ ਨਹੀਂ ਜਾਂਦਾ ਜੀ।
ਤੁਰਿਆ ਨਹੀਂ ਜਾਂਦਾ, ਮੇਰੇ ਕੋਲ ਬਟਨ ਨਹੀਂ ਵੱਜਦੇ। ਪਹਿਲੇ ਦਿਨ ਮੈਂ ਸੂਹੇ ਮੁਕੇਰੀਆਂ ਗਿਆ ਹਾਂ।
ਆਪਣੇ ਬਟਨ ਆਪ ਕੋਲ ਨਹੀਂ ਵੱਜਦੇ?
ਹਾਂਜੀ, ਪਹਿਲਾਂ ਮੈਂ ਹਸਪਤਾਲ ਮੈਂ ਦਾਖਲ ਹੋਇਆ, ਮੈਨੂੰ ਉਹਨਾਂ ਨੇ ਕਿਹਾ ਸੀ ਬਾਈਪਾਸ ਕਰਾਉਣੀ ਹੈ, ਆਪਰੇਸ਼ਨ ਕਰਨਾ ਬਾਈਪਾਸ, ਤੇ ਨਾਲ ਮੇਰੀਆਂ ਬਲੌਕ ਸੀ। ਉਹਨਾਂ ਮੇਰੇ ਕੋਲ 5 ਲੱਖ ਰੁਪਈਆ ਮੰਗਿਆ, ਮੇਰੇ ਕੋਲ ਆਪਰੇਸ਼ਨ ਨਹੀਂ ਹੈਗੇ। ਫਿਰ ਬਾਬੇ ਨਾਲ ਮੈਂ ਵੀਡੀਓ ਵੇਖੀ, ਇਹਨਾਂ ਵੀਡੀਓ ਵੇਖ ਕੇ ਆਇਆ ਤੇ ਪਹਿਲੀ ਵਾਰੀ ਮੈਨੂੰ ਕਾਰ ਚਲਾ ਕੇ ਨਾ ਜਾਂਦਾ ਬੱਚਿਆਂ ਨੇ ਨਵਾ, ਮੇਰੇ ਕੋਲ ਬਟਨ ਨਹੀਂ ਵੱਜਦੇ, ਬਟਨ ਐਂ ਕਰਦਾ ਮੈਂ। ਤੇ ਇੱਕ ਦਿਨ ਕਾੜਾ ਪੀਤਾ ਤੇ ਤਿੰਨ ਦਿਨ ਦਵਾਈ ਖਾਧੀ, ਮੈਂ ਤੀਜੇ ਦਿਨ ਆਪੇ ਮੈਂ ਨਹਾਉਣ ਲੱਗ ਪਿਆ ਉੱਠ ਕੇ।
ਤੀਜੇ ਦਿਨ ਹੀ ਫਰਕ ਪੈ ਗਿਆ?
ਆ ਤੀਜੇ ਦਿਨ ਫਰਕ ਪੈ ਗਿਆ।
ਕਿੰਨੀ ਵਾਰੀ ਕਾੜਾ ਪੀਤਾ ਤੁਸੀਂ?
ਇਹ ਮੈਨੂੰ ਹੁਣ ਇਹ ਅੱਠਵਾਂ ਕਾੜਾ ਮੇਰਾ।
ਅੱਠਵੇਂ ਕਾੜੇ ਆ ਦਿਖਾ ਦਿਓ ਇੱਕ ਵਾਰੀ ਮੈਂ।
ਹਾਂਜੀ।
ਬਾਪੂ ਜੀ।
ਹਾਂਜੀ, ਪੂਰੇ ਬੱਲੇ ਬੱਲੇ। ਹਾਂਜੀ।
ਬਾਪੂ ਜੀ, ਤੁਰ ਫਿਰ ਲੈਂਦੇ ਹੋ?
ਹੋਰ ਮੈਂ ਸਾਈਕਲ ਚਲਾ ਲੈਂਦਾ ਆਪਣੇ ਘਰਦਿਆਂ ਨਾਲ ਭਗਤ ਤੇ 6 ਕਿਲੋਮੀਟਰ, 3 ਕਿਲੋਮੀਟਰ।
ਮਾਰ ਲੈਂਦੇ ਹੁਣ ਤਾਂ ਮੈਨੂੰ ਲੱਗਦਾ।
ਹਾਂਜੀ ਹਾਂਜੀ, ਬੜੀ ਕਿਰਪਾ ਬਾਬਿਆਂ ਨੇ ਬਚਾਤਾ ਮੈਨੂੰ।
ਤੇ ਹੁਣ ਅੰਗਰੇਜ਼ੀ ਦਵਾਈ?
ਉਹ ਵੀ ਬਾਬਾ ਛੱਡਤੀ ਮੈਂ ਕਹਿੰਦੀ।
ਪੁੱਛ ਲਓ।
ਉਹ ਸਾਰੀ ਦਵਾਈ ਛੱਡ ਜਾ ਕੇ ਮੈਂ 10 ਗੋਲੀਆਂ ਸਵੇਰੇ ਖਾਂਦਾ, 10 ਸ਼ਾਮੀ ਖਾਂਦਾ।
ਬਾਬਾ ਜੀ, ਤੁਰ ਕੇ ਦਿਖਾਓ।
ਤੁਰ ਕੇ ਮੈਂ ਪੂਰੀਆਂ
ਜੀ ਅੱਗੇ ਆਓ ਅਮਨ ਜੀ, ਤੁਰ ਕੇ ਦਿਖਾਓ।
ਤੁਰ ਕੇ ਮੈਂ ਪੂਰੀਆਂ ਬੈਠਕਾਂ ਮਾਰ ਲੈਂਦਾ।
ਮਾਰੋ ਮਾਰੋ।
ਆਪਣੇ
ਮਾਰੋ। ਆ ਲਓ, ਇੱਕ, ਦੋ, ਤਿੰਨ, ਚਾਰ, ਪੰਜ, 6, 7, 8, 9, 10, 11।
ਕੋਈ ਸਾਹ ਨਹੀਂ ਚੜਦਾ।
ਉਹ ਨਹੀਂ ਰੁਕਦੇ।
ਬੜੀਆਂ ਮਾਰਦਾ, ਗੱਲ ਹੀ ਕੋਈ ਨਹੀਂ ਆ।
ਨਹੀਂ।
ਹੁਣ ਬਾਬੇ ਨੇ ਬਚਾਤਾ ਮੈਨੂੰ। ਮੈਂ ਬਾਬੇ ਨੇ ਜਿੰਨੇ ਪੈਸੇ ਲੈਂਦਾ ਉਹਨੇ ਪੈਸੇ ਲੈ ਲੈਂਦੇ। ਮੈਂ ਕਿਹਾ ਮੈਂ ਫੇਰੀ ਲਾਉਂਦਾ ਵੀ ਇੱਥੇ ਮੈਂ ਭੈਣ ਭਰਾ ਨੂੰ ਇਹ ਕਹਿੰਦਾ ਵੀ ਸਟੰਟ ਨਾ ਪਾਓ, ਨਾ ਬਾਈ ਸਰਜਰੀ ਕਰਾਓ, ਜੋ ਵਜਣਾ ਦੇ ਇੱਥੇ ਦਵਾਈ ਖਾਓ।
ਮੈਨੂੰ ਯਕੀਨ ਨਹੀਂ ਹੁੰਦਾ ਵਾ ਵੀ ਜਿੱਦਾਂ ਤੁਸੀਂ ਕਹਿੰਦੇ ਵੀ ਤੁਹਾਨੂੰ ਏਦਾਂ ਫੜ ਕੇ ਲਿਆਂਦਾ ਸੀ, ਤੁਹਾਡੇ ਕੋਲ ਤੁਰਿਆ ਨਹੀਂ ਜਾਂਦਾ।
ਹਾਂਜੀ ਹਾਂਜੀ।
ਇੱਥੇ ਲਾਈਨ 'ਚ ਉਹਨਾਂ ਨੂੰ ਪੁੱਛ ਲਓ, ਇਹ ਤੋਂ ਬਾਅਦ ਜਿਹੜੇ ਆਏ ਆ, ਇਹ ਕਾਫੀ ਬਣੇ।
ਰੱਬ ਹੀ ਮਿਲੇ ਨੇ।
ਇਹ ਪੰਜ ਛੇ ਜਣੇ ਆਉਂਦੇ ਆ।
ਰੱਬ ਹੀ ਮਿਲੇ ਨੇ। ਉਹਦੇ ਨਾਲ ਹੀ 12 13 ਜਣੇ ਹੀ ਆਉਂਦੇ ਸੀ ਦਵਾਈ ਲੈਣ ਇੱਥੋਂ।
ਇਹ 10 12 ਨਹੀਂ ਹੈਗਾ, ਇਹਦੇ ਨਾਲ 10 12 ਜਣਿਆਂ ਦਾ ਗਰੁੱਪ ਆ ਜਿਹੜਾ ਦੋ ਤਿੰਨ ਪਿੰਡਾਂ ਚੋਂ ਇਕੱਠਾ ਹੋ ਕੇ ਆਉਂਦਾ।
ਉਹ ਮੇਰੀ ਵੀਡੀਓ ਵੇਖ ਕੇ ਸਾਰੇ
ਹਾਂਜੀ।
ਨਾਲ ਦਿਆਂ ਨੂੰ ਤਾਂ ਯਕੀਨ ਨਹੀਂ ਹੁੰਦਾ ਹੋਣਾ ਇਹਨਾਂ ਨੂੰ ਦੇਖ ਕੇ ਵੀ ਇਹ ਬੰਦਾ ਉਹੀ ਆ।
ਸਾਹਮਣੇ ਖਲੋਤਾ ਮੈਂ, ਬੁਰੀ ਗੱਲ ਹੀ ਕੋਈ ਨਹੀਂ।
ਵਧੀ ਜਾਂਦੇ ਆ ਨਾ ਗੱਡੀ ਚ।
ਹਾਂਜੀ।
ਮੈਨੂੰ ਲੱਗਦਾ ਜਿੱਦਾਂ ਤੁਸੀਂ ਜੇ ਕਾੜਾ ਕੰਟੀਨਿਊ ਰੱਖਦੇ, ਮੈਨੂੰ ਲੱਗਦਾ ਤੁਸੀਂ ਤਾਂ ਦੁਬਾਰਾ ਜਵਾਨੀ ਚ ਆ ਜਾਣਾ ਸੀਗਾ।
ਵੇਖ ਕੇ ਆਉਂਦੇ। ਹਾਂਜੀ ਹਾਂਜੀ।
ਮੈਨੂੰ ਲੱਗਦਾ ਜਿੰਨੀਆਂ ਬੈਠਕਾਂ ਮਾਰਨੀਆਂ ਜਵਾਨਾਂ ਕੋਲ ਨਹੀਂ ਵੱਜਦੀਆਂ।
ਨਹੀਂ ਵੱਜਣੀਆਂ ਭਾਜੀ, ਪ੍ਰੋਪਰ ਹੁਣ ਠੀਕ ਆ ਗਏ।
ਤਾਂ ਹੁਣ ਇਹ ਦੇਖ ਸਕਦੇ ਹੋ ਵੀ ਮਰੀਜ਼ਾਂ ਦੇ ਵਿੱਚ ਆਏ ਨੇ ਅੱਜ ਐਚਐਸ ਬਾਵਾ, ਤੇ ਮਰੀਜ਼ਾਂ ਦੇ ਵਿੱਚ ਆ ਕੇ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ ਆ, ਕਿਉਂਕਿ ਅਸਲ ਦੇ ਵਿੱਚ ਕੋਈ ਪਲਾਨ ਨਹੀਂ ਸੀਗਾ, ਕੋਈ ਕੁਝ ਨਹੀਂ ਸੀਗਾ। ਲੋਕੀ ਕਹਿੰਦੇ ਆ ਵੀ ਪਲਾਨਡ ਹੁੰਦੀਆਂ ਇੰਟਰਵਿਊਜ਼ ਜਾਂ ਪਲਾਨ ਹੁੰਦਾ, ਤਾਂ ਅੱਜ ਕੋਈ ਪਲਾਨ ਨਹੀਂ ਸੀ।
ਕਿੰਨੇ ਦਿਨ ਹੋ ਗਏ ਦਵਾਈ ਖਾਂਦਿਆਂ ਨੂੰ?
ਮੈਂ ਜਨਵਰੀ 'ਚ ਲੱਗਿਆ ਸੀ ਜੀ।
ਆ ਪੁੱਛ ਕੇ ਦੇਖੋ।
ਇਹਨਾਂ ਨਾਲ ਤਾਂ ਗੱਲਬਾਤ ਹੋ ਗਈ, ਇਹ ਤਾਂ ਪੂਰੇ ਚੰਗੇ ਭਲੇ ਨੇ।
ਕਰਦੇ ਕਰਦੇ
ਇਹ ਗੋਡੇ ਤੋਂ ਥੱਲੇ ਜਿੰਨੀ ਵੀ ਦੋਨੋਂ ਲੈਗਸ ਜਿਹੜੀਆਂ ਖੜ ਗਈਆਂ ਸੀ, ਵਜਨ ਨਹੀਂ ਲੈ ਪਾਉਂਦੇ ਸੀ, ਹੁਣ ਵਾਕਰ ਨਾਲ ਤੁਰਦੇ ਆ। ਰਾਤੀ ਬਹੁਤ ਜ਼ਿਆਦਾ ਪੇਨ ਹੁੰਦੀ ਸੀਗੀ, ਉਹ ਵੀ ਬੰਦ ਹੋ ਚੁੱਕੀ ਹੈ ਇਸ ਕਾੜੇ ਤੋਂ ਬਾਅਦ, ਦਵਾਈ ਤੋਂ ਬਾਅਦ ਇਹਨਾਂ ਦੀ।
ਪੇਨ ਵੀ ਬੰਦ ਹੋ ਗਈ?
ਹਾਂਜੀ, ਰਿਲੀਫ ਕਾਫੀ ਆ ਗਿਆ। ਜਿਵੇਂ ਪਹਿਲਾਂ ਸਾਰੀ ਸਾਰੀ ਰਾਤ ਸੌਂਦੇ ਨਹੀਂ ਸੀ, ਹੁਣ ਇਹ ਲਾ ਲਓ ਵੀ ਹਫਤੇ 'ਚ ਇੱਕ ਅੱਧਾ ਦਿਨ ਕੋਈ ਪ੍ਰੋਬਲਮ ਆਉਂਦੀ ਹੈ, ਉਹ ਵੀ ਅਸੀਂ ਥੋੜ੍ਹੀ ਜਿਹੀ ਲੱਤਾਂ ਵਗੈਰਾ ਘੁੱਟਦੇ ਹਾਂ ਤਾਂ ਠੀਕ ਹੋ ਜਾਂਦੇ ਆ।
ਮਤਲਬ ਹੁਣ ਕਾਫੀ ਸਹੀ ਹੋ ਗਏ ਤੁਸੀਂ ਕਹਿੰਦੇ?
ਜੀ, ਵੈਸੇ ਹੈ ਆਰਾਮ ਵੀਰ ਜੀ।
ਤੇ ਲੋਕੀ ਤਾਂ ਇਹ ਗੱਲ ਆ ਵੀ ਕਾੜਾ ਜਿਹੜਾ ਹੈ, ਲੋਕਾਂ ਨੂੰ ਤਾਂ ਇਹ ਲੱਗਦਾ ਸੀ ਵੀ ਸਿਰਫ ਹਾਰਟ ਵਾਸਤੇ ਹੀ ਵਧੀਆ, ਪਰ ਤੁਸੀਂ ਤਾਂ ਦੱਸਤਾ ਵੀ ਕਾਫੀ ਪ੍ਰੋਬਲਮ ਸੀ ਵੀ ਚੱਲ ਹੀ ਨਹੀਂ ਪਾਉਂਦੇ ਸੀ ਤੇ ਹੁਣ ਵਾਕਰ ਲੈ ਕੇ ਤੁਰਨ ਲੱਗ।
ਹਾਂਜੀ, ਵਾਕਰ ਨਾਲ ਚੱਲਦੇ ਹਾਂ ਹੁਣ।
ਮਤਲਬ ਸਿਰਫ ਹਾਰਟ 'ਚ ਦੇ ਫਾਇਦੇਮੰਦ ਫਾਇਦੇ ਵੈ।
ਬਾਕੀ ਵੀ ਪ੍ਰੋਬਲਮਸ ਦੇ ਹੈਗੇ ਆ ਇਲਾਜ।
ਅੱਛਾ।
ਜਿਵੇਂ ਕਿ ਹੁਣ ਮੰਮੀ ਦਾ ਅਸੀਂ ਦੋ ਵਾਰੀ ਆਪਰੇਸ਼ਨ ਕਰਾ ਚੁੱਕੇ ਸੀ ਆਪਣੇ ਮਾਤਾ ਜੀ ਦਾ। ਉਸ ਤੋਂ ਬਾਅਦ ਜਿਵੇਂ ਨੀਚੇ ਜਾਨ ਹੈ ਹੀ ਨਹੀਂ ਸੀ, ਬਿਲਕੁਲ ਸੁੰਨ ਰਹਿੰਦੇ ਸੀ ਪੈਰ, ਹੁਣ ਵਾਕਰ ਨਾਲ ਤੁਰਦੇ ਆ ਉਹਦੇ ਨਾਲ।
ਜਦੋਂ ਕਿਸੇ ਨੇ ਦੱਸਿਆ ਸੀ ਇਹਨਾਂ ਬਾਰੇ ਤਾਂ ਯਕੀਨ ਹੋਇਆ ਸੀ? ਕਿਉਂਕਿ ਆਮ ਬੰਦਾ ਕਹਿੰਦਾ ਯਾਰ ਕਾੜੇ ਨਾਲ ਥੋੜੀ ਨਾ ਬੰਦਾ ਠੀਕ ਹੋ ਜਾਊ।
ਉਹ ਵੀਰ ਜੀ, ਇਸ ਤਰ੍ਹਾਂ ਹੈ ਕਿ ਜਿਹਨੂੰ ਦੁੱਖ ਹੁੰਦਾ ਨਾ, ਉਹ ਤਾਂ ਮਿੱਟੀ ਦੀ ਚੁੰਡੀ ਨੂੰ ਵੀ ਜਾਂਦਾ ਵੀ ਮਿਲ ਜੇ ਤਾਂ ਉਹਦੇ ਨਾਲ ਵੀ ਆਰਾਮ ਮਿਲ ਜੇ।
ਉਹਦੇ ਨਾਲ ਵੀ ਆਰਾਮ ਆ ਜਾਏ।
ਵਿਸ਼ਵਾਸ ਕਰਾਂਗੇ ਤਾਂ ਕੁਝ ਹੋਏਗਾ, ਜਾਣਾ ਤਾਂ ਪਏਗਾ, ਘਰੇ ਬਹਿ ਕੇ ਤਾਂ ਕੁਝ ਨਹੀਂ ਹੋਣਾ। ਜਾਵਾਂਗੇ, ਲਿਆ ਆਏ ਆ, ਦਵਾਈ ਲਈ ਹੈ, ਵਿਸ਼ਵਾਸ ਕਰਕੇ ਪੰਜਵਾਂ ਕਾੜਾ ਛੇਵਾਂ ਪੀਤਾ ਹੈ ਸਰ।
ਮਾਤਾ ਜੀ ਨੂੰ ਨਵੀਂ ਜ਼ਿੰਦਗੀ ਮਿਲੀ ਹੈ ਤੁਸੀਂ ਕਹਿੰਦੇ?
ਦੇਖੋ, ਕਾਫੀ ਹੱਦ ਤੱਕ ਤਾਂ ਵੀਰੇ ਅਸੀਂ ਤਾਂ ਉਮੀਦ ਲਾ ਕੇ ਬੈਠੇ ਹਾਂ ਵੀ ਹਾਂ, ਹੋਰ ਥੋੜਾ ਜਿਹਾ ਲਾਂਗੇ ਤਾਂ ਸ਼ਾਇਦ ਹੋਰ ਪੂਰਾ ਠੀਕ ਹੋ ਜਾਣਗੇ।
ਬਾਬਾ ਜੀ, ਪਹਿਲੀ ਵਾਰੀ ਆਏ ਹੋ?
ਨਹੀਂ, ਤੀਜੀ ਚੌਥੀ ਵਾਰੀ ਆਏ ਆ ਜੀ।
ਫਰਕ ਪਿਆ ਕੋਈ
ਆਹ ਲੱਗਦਾ ਤਾਂ ਹੈਗਾ ਫਰਕ।
ਤੁਹਾਨੂੰ? ਆਪਣੇ ਵਾਸਤੇ ਦਵਾਈ ਲਈ?
ਹਾਂਜੀ, ਨਹੀਂ ਆ ਭਾਜੀ ਹੁਣ।
ਅੱਛਾ, ਫਰਕ ਪਿਆ ਕੋਈ?
ਫਰਕ ਹੈ ਅੱਗੇ ਨਾਲੋਂ।
ਅੱਗੇ ਨਾਲੋਂ ਫਰਕ ਹੈ। ਪਹਿਲਾਂ ਕੀ ਦਿੱਕਤ ਕੀ ਸੀ ਤੁਹਾਨੂੰ?
ਮੈਨੂੰ ਹਾਰਟ ਦੀ, ਸ਼ੂਗਰ ਦੀ ਤੇ ਲੀਵਰ ਦੀ, ਕੋਈ ਫਰਕ ਆ।
ਫਰਕ ਹੈਗਾ? ਕਿੰਨਾ ਕੁ ਫਰਕ ਪੈ ਗਿਆ ਤਿੰਨ ਵਾਰੀ ਦੇ ਵਿੱਚ ਹੀ?
70% ਕੁ ਹੋਣਾ ਜੀ।
70% ਤਿੰਨ ਵਾਰੀ ਦੇ ਵਿੱਚ ਤੁਸੀਂ ਕਹਿ ਰਹੇ ਹੋ ਤੁਹਾਨੂੰ ਫਰਕ ਪੈ ਚੁੱਕਾ ਹੋਇਆ।
ਪੈ ਗਿਆ।
ਯਕੀਨ ਹੈਗਾ ਸੀ ਇਹਨਾਂ ਤੇ ਵੀ ਹਾਂ ਵੀ ਇਸ ਤਰੀਕੇ ਨਾਲ ਕਾੜੇ ਨਾਲ ਵੀ ਫਰਕ ਪੈ ਸਕਦਾ? ਤੁਸੀਂ ਕਹਿ ਰਹੇ ਹੋ ਤੁਹਾਨੂੰ ਸ਼ੂਗਰ ਵੀ ਸੀਗਾ, ਹਾਰਟ ਦੀ ਦਿੱਕਤ ਵੀ ਸੀ, ਅਨੇਕਾਂ ਦਿੱਕਤਾਂ ਸੀਗੀਆਂ। ਕਿਸੇ ਨੇ ਤੁਹਾਨੂੰ ਜੇ ਦੱਸਿਆ ਵੀ ਹੋਣਾ ਜਾਂ ਵੀਡੀਓ ਵੀ ਦੇਖੀ ਹੋਣੀ ਆ, ਪਹਿਲਾਂ ਤਾਂ ਯਕੀਨ ਨਹੀਂ ਆਇਆ ਹੁਣ?
ਨਹੀਂ ਨਹੀਂ, ਮੈਂ ਪਹਿਲੀ ਵਾਰੀ ਆਇਆ ਇੱਥੇ, ਮੈਨੂੰ ਯਕੀਨ ਆ ਗਿਆ ਹੈਗਾ।
ਯਕੀਨ ਆ ਗਿਆ।
ਹਾਂ, ਠੀਕ ਆ ਹੁਣ, ਜਿਸ ਤਰ੍ਹਾਂ ਪਹਿਲਾਂ ਮੇਰਾ ਸਾਹ ਦਾ ਸੀ, ਸਭ ਕੁਝ ਠੀਕ ਆ ਹੁਣ ਤਕਰੀਬਨ।
ਤੁਸੀਂ ਕਿ ਪਹਿਲੀ ਵਾਰੀ ਆਏ ਹੋ ਜੀ?
ਨਹੀਂ ਜੀ, ਚੌਥੀ ਵਾਰੀ ਆਇਆ।
ਫਰਕ ਪਿਆ?
ਹਾਂਜੀ, ਫਰਕ ਪਿਆ ਜੀ।
ਦਿੱਕਤ ਕਿਹਨੂੰ ਸੀ?
ਹਾਂਜੀ।
ਦਿੱਕਤ ਕਿਹਨੂੰ ਸੀ ਤੁਹਾਨੂੰ ਹੀ ਸੀ?
ਦਿੱਕਤ ਹਾਂਜੀ, ਸਾਹ ਦਾ ਦਰਦ ਹੁੰਦਾ ਛਾਤੀ 'ਚ।
ਕਾਹਦੀ? ਅੱਛਾ।
ਫਿਰ ਉਹ ਦਵਾਈ ਲਈ ਉਰੇ, ਵਧੀਆ ਲੱਗਿਆ ਜੀ। ਇਹ ਫਿਰ ਕਾੜਾ ਦਵਾਈ ਨਾਲ।
ਡਾਕਟਰ ਜਿਹੜੇ ਅੰਦਰ ਬੈਠੇ ਨੇ ਵੈਦ ਸਾਹਿਬ ਠੀਕ ਨੇ? ਕਿਉਂਕਿ ਕਈ ਵਾਰੀ ਨਾ ਜਿਹੜੇ ਨੈਗੇਟਿਵ ਕਮੈਂਟ ਕਰਨ ਵਾਲੇ ਉਹ ਕਹਿ ਵੀ ਦਿੰਦੇ ਆ ਠੱਗ ਆ, ਇਹਨਾਂ ਕੋਲ ਜਾ ਕੇ ਫਰਕ ਨਹੀਂ ਪੈਂਦਾ, ਇਦਾਂ ਦੀ ਕੋਈ ਗੱਲ ਤਾਂ ਨਹੀਂ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਹੁਣ ਮੈਂ ਰੇਲਵੇ ਦਾ ਤੁਰਿਆ, ਰੋਪੜ ਤੋਂ ਆਇਆ ਮੈਂ। ਰੇਲਵੇ ਦੇ ਅੱਗੇ ਮੇਰੇ ਤੋਂ ਤੁਰ ਨਹੀਂ ਜਾਂਦਾ, ਸਾਹ ਚੜ੍ਹਦਾ ਤਾ। ਉਹ ਰੇਲਵੇ ਘੰਟਾ ਘਰ ਦੇ ਤੁਰ ਕੇ ਉਰੇ ਚੌਂਕ 'ਚ ਆਏ, ਚੌਂਕ 'ਤੇ ਫਿਰ ਇੱਥੋਂ ਆਏ ਜੀ। ਉਰੇ ਉਤਰ ਕੇ ਫੇਰ ਤੁਰ ਕੇ ਆਇਆ। ਹੁਣ ਐਨ ਵਧੀਆ ਵੈਸੇ।
ਵਧੀਆ ਪੂਰੇ।
ਹਾਂਜੀ ਹਾਂਜੀ।
ਅੱਛਾ,
ਕਾੜਾ ਜਿਹੜਾ ਅੰਮ੍ਰਿਤ ਹੈ ਜੀ, ਬਹੁਤ ਵਧੀਆ ਹੈ।
ਕਾੜਾ ਫਾਇਦੇਮੰਦ ਹੈ?
ਹਾਂਜੀ, ਬਹੁਤ ਫਾਇਦੇਮੰਦ ਹੈ।
ਪਰਿਵਾਰ ਨਹੀਂ ਕਹਿੰਦਾ ਵੀ ਕੀ ਗੱਲ, ਇੱਕੋ ਦਮ ਫਰਕ ਕਿੱਦਾਂ ਪੈ ਗਿਆ? ਪਰਿਵਾਰ ਨੂੰ ਵੀ ਹੈਰਾਨੀ ਹੁੰਦੀ ਹੋਣੀ।
ਨਹੀਂ, ਡਾਕਟਰਾਂ ਨੇ ਨਾਂਹ ਦੇ ਦਿੱਤੀ ਸੀ ਜੀ। ਸਟੈਂਟ ਪਿਆ ਸੀ ਮੇਰੇ ਚੰਡੀਗੜ੍ਹ PGI 'ਚ। ਸਟੈਂਟ ਪਿਆ ਤਾਂ ਉਹਨਾਂ ਨੇ ਫਿਰ ਦੂਈ ਵਾਰ ਪੈਣਾ, ਇੱਕ ਹੋਰ ਪੈਣਾ ਸੀ, ਉਹ ਫਿਰ ਬਲੋਕਿੰਗ ਬੰਦ ਹੋ ਗਈ, ਉਹਦੇ ਨਾਲ ਫਿਰ ਨਾਂਹ ਕਰਤੀ ਸੀ।
ਸਟੰਟ ਕਿਤੇ ਪਿਆ ਸੀ ਤੁਹਾਡੇ?
ਹਾਂਜੀ, ਮੇਰੇ ਹੀ ਪਿਆ ਸੀ।
ਇੱਕ ਮਿੰਟ ਆ ਜਾਓ ਤੁਸੀਂ ਇੱਧਰ, ਤੁਸੀਂ ਇੱਧਰ ਆ ਜਾਓ। ਤੇ ਹੁਣ ਅਸੀਂ ਗੱਲਬਾਤ ਜਿਹੜੇ ਬਾਕੀ ਲੋਕ ਆਏ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਪਹਿਲੀ ਵਾਰੀ ਆਏ ਹੋ?
ਪੇਸ਼ੈਂਟ ਅੰਦਰ ਨੇ।
ਅੱਛਾ, ਪੇਸ਼ੈਂਟ ਅੰਦਰ। ਕੌਣ ਪੇਸ਼ੈਂਟ ਕੌਣ ਹੈ?
ਘਰ ਵਾਲੇ ਨੇ ਸਾਡੇ।
ਠੀਕ ਨੇ ਉੱਦਾਂ ਉਹ?
ਠੀਕ ਨੇ, ਵਧੀਆ ਨੇ।
ਕਿੰਨੀ ਵਾਰੀ ਕਾੜਾ ਪੀਤਾ ਉਹਨਾਂ ਨੇ?
ਸਾਨੂੰ ਹੋ ਗਏ ਅੱਠਵਾਂ ਨੌਵਾਂ ਕਾੜਾ ਹੈ।
ਅੱਠਵਾਂ ਨੌਵਾਂ ਕਾੜਾ।
4 ਮਹੀਨੇ ਹੋ ਚੱਲੇ ਨੇ।
ਅੱਛਾ, 4 ਮਹੀਨੇ ਹੋ ਚੱਲੇ।
ਹਾਂਜੀ।
4 ਮਹੀਨੇ ਪਹਿਲਾਂ ਤੇ 4 ਮਹੀਨੇ ਬਾਅਦ ਚ ਕਿੰਨਾ ਕੁ ਫਰਕ ਹੈ?
ਬਹੁਤ ਫਰਕ ਹੈ ਹੁਣ ਤੇ। ਹਾਂਜੀ, ਫਰਕ ਹੈ। ਜਿੱਦਣ ਦੀ ਦਵਾਈ ਲਈ ਅਸੀਂ, ਟੈਸਟ ਕਰਾ ਕਰੂ ਕੇ ਲਿਆਏ ਸੀ ਰਿਪੋਰਟਾਂ।
ਇਸ ਤੋਂ ਪਹਿਲਾਂ ਵੀ ਇਲਾਜ ਕਰਾਇਆ ਸੀ ਕਿੱਥੇ?
ਇੱਥੇ ਕਰਾਇਆ ਮਹੀਨਾ ਪਹਿਲਾਂ, ਉਧਰ ਰਿਪੋਰਟਾਂ ਨਹੀਂ ਕਰਾਈਆਂ, ਪਤਾ ਨਹੀਂ ਲੱਗਿਆ। ਫਿਰ ਰਿਪੋਰਟਾਂ ਕਰਾਈਆਂ, ਫਿਰ ਹਾਰਟ ਦੀ ਪ੍ਰੋਬਲਮ ਆਈ ਸੀ, ਉਹਦੇ ਨਾਲ ਫਿਰ ਹੁਣ ਫਰਕ ਹੈ।
ਨਹੀਂ ਨਹੀਂ, ਪਹਿਲਾਂ ਕਿਸੇ ਹੋਰ ਪਾਸੇ ਵੀ, ਕਿਸੇ ਡਾਕਟਰ ਕੋਲ ਵੀ, ਕਿੱਥੇ ਹੋਰ ਇਲਾਜ?
ਕਈਆਂ ਕੋਲੋਂ ਖਾਂਦੇ ਰਹੇ, ਫਿਰ ਪੈਕਸ਼ਨ ਕੁਝ, ਤੇ ਫਿਰ ਮਹੀਨਾ ਕੁ ਇਹਨਾਂ ਕੋਲ ਖਾਧੀ, ਫਿਰ ਬਾਅਦ ਚ ਇੱਕੋ ਕੋ ਕਰਾਈ, ਮਤਲਬ ਫਿਰ ਹਾਰਟ ਦਾ ਆਇਆ। ਹੁਣ ਹਾਰਟ ਦੇ ਫਰਕ ਹੈ, ਅੱਗੇ ਸਾਹ ਬਹੁਤ ਚੜ੍ਹਦਾ ਇਹਨਾਂ ਨੂੰ, ਬਹੁਤ ਫਰਕ ਹੈ ਹੁਣ ਤੇ।
ਹੁਣ ਸਾਹ, ਹੁਣ ਠੀਕ ਨੇ? ਹੁਣ ਤਾਂ ਨਹੀਂ ਸਾਹ?
ਨਾ ਨਾ, ਹੁਣ ਨਹੀਂ ਚੜ੍ਹਦਾ, ਬੜਾ ਫਰਕ ਹੁਣ। 6 ਮਹੀਨੇ ਕਿਹਾ ਇਹਨਾਂ ਨੇ ਖਾਓ, ਖਾ ਕੇ ਫਿਰ ਟੈਸਟ ਕਰਾਵਾਂਗੇ। ਜਾਣੀ ਠੀਕ ਨੇ ਉਦੋਂ ਦੇ। ਹਾਂਜੀ ਹਾਂਜੀ, ਨਹੀਂ ਵਧੀਆ ਨੇ। ਹਾਂਜੀ ਹਾਂਜੀ, ਫਰਕ ਹੈ। ਸਾਡੇ ਹੋਰ ਖਾਂਦੇ ਰਿਸ਼ਤੇਦਾਰ ਹੁਸ਼ਿਆਰਪੁਰ ਵੀ, ਉਹਨਾਂ ਹੀ ਦੱਸਿਆ ਸੀ ਫਰਕ ਹੈ। ਹਾਂਜੀ।
ਯਕੀਨ ਆਇਆ ਸੀ ਪਹਿਲਾਂ ਵੀ ਹਾਂ ਇਦਾਂ ਕਾੜੇ ਨਾਲ ਫਰਕ ਪੈ ਸਕਦਾ ਹੈ? ਕਿਉਂਕਿ ਪੰਜਾਬੀ ਬੰਦਾ ਤਾਂ ਸੋਚਣ ਵੀ ਲੱਗ ਜਾਂਦਾ, ਤਰਕ ਵੀ ਕਰਦਾ ਉਹਨੂੰ।
ਦੂਏ ਜਾਂਦੇ ਨੇ ਨਾ ਉੱਥੇ, ਤੇ ਉੱਥੇ ਸਾਡੇ ਕੋਲ ਆਉਂਦੇ ਹਨ, ਮਤਲਬ ਕੁੜੀ ਦਾ ਸਹੁਰਾ ਹੁੰਦਾ ਸੀ, ਉਹਨਾਂ ਨੇ ਦੱਸਿਆ ਫਿਰ ਸਾਨੂੰ। ਲੈ ਕੇ ਵੀ ਉਹੀ ਆਇਆ ਜਵਾਈ ਹੋਈ, ਉਹੀ ਗੱਲਬਾਤ ਕਰਕੇ ਵਧੀਆ, ਮਤਲਬ ਫਰਕ ਹੈ ਐਵੇਂ ਕਹੀਏ। ਹਾਂਜੀ ਹਾਂਜੀ, ਆਰਾਮ ਹੈ ਹੁਣ, ਸਾਹ ਸੂਹ ਵੀ ਨਹੀਂ ਚੜ੍ਹਦਾ।